ਅੱਜ ਆਪਾਂ ਗੱਲ ਕਰਦੇ ਹਾਂ ਜੀ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ 7ਵੇਂ ਜਿਹੜੇ ਪੇਜ ਤੇ ਆਪਾਂ ਮੂਲ ਮੰਤਰ ਜਿੱਥੋਂ ਸ਼ੁਰੂ ਹੁੰਦਾ ਜੀ। ਮੂਲ ਮੰਤਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕੁਝ ਕੁ ਗੱਲਾਂ ਕਹਿ ਦੇਵਾਂ ਕਿ ਮੂਲ ਮੰਤਰ ਦੇ ਅਰਥ ਕੀ ਹਨ ਜੀ। ਠੀਕ ਹੈ, ਮੂਲ ਹੁੰਦਾ ਜੀ ਧੁਰਾ, ਮੂਲ ਹੁੰਦਾ ਮੁੱਢ, ਮੂਲ ਹੁੰਦਾ ਸ਼ੁਰੂਆਤ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਇਸ ਦੁਨੀਆ ਦੀ, ਤੇ ਦੁਨੀਆ ਦਾ ਧੁਰਾ ਕੌਣ ਹੈ ਜੀ? ਪ੍ਰਭੂ ਪਰਮਾਤਮਾ। ਠੀਕ ਹੈ। ਮੰਤਰ ਹੁੰਦਾ ਜੀ ਕਿਸੇ ਸ਼ਬਦ ਨੂੰ ਬਾਰ-ਬਾਰ ਦੁਹਰਾਉਣਾ, ਉਹਨੂੰ ਬਾਰ-ਬਾਰ ਉਚਾਰਨ ਕਰਨਾ, ਉਹਨੂੰ ਮੰਤਰ ਕਿਹਾ ਜਾਂਦਾ। ਕੋਈ ਸ਼ਬਦ ਹੋ ਸਕਦਾ, ਕੋਈ ਇੱਕ ਪੈਰਾਗ੍ਰਾਫ ਹੋ ਸਕਦਾ, ਕੋਈ ਇੱਕ ਜਾਂ ਦੋ ਪੰਕਤੀਆਂ ਹੋ ਸਕਦੀਆਂ ਜਾਂ ਸੈਂਟੈਂਸ ਹੋ ਸਕਦਾ। ਠੀਕ ਹੈ ਜੀ। ਮੰਤਰ ਇਦੋਂ ਹੋਰ ਵੀ ਗਹਿਰਾ ਹੈ। ਮੰਤਰ ਵਿੱਚ ਤਿੰਨ ਚੀਜ਼ਾਂ ਜਿਹੜੀਆਂ ਮੈਂ ਇਸ ਕਿਤਾਬ ਵਿੱਚ ਨਹੀਂ ਲਿਖੀਆਂ, ਕਿਉਂਕਿ ਮੈਂ ਇਸ ਦੀ ਗਹਿਰਾਈ ਵਿੱਚ ਨਹੀਂ ਸੀ ਜਾਣਾ ਚਾਹੁੰਦਾ। ਤਿੰਨ ਚੀਜ਼ਾਂ ਬਹੁਤ ਜ਼ਰੂਰੀਆਂ ਨੇ। ਪਹਿਲਾਂ ਇੱਕ ਇਸ਼ਟ ਹੋਣਾ ਜ਼ਰੂਰੀ ਹੈ। ਠੀਕ ਹੈ। ਇਸ਼ਟ ਜਿਵੇਂ ਹੁਣ ਪੁਰਾਣੇ ਜ਼ਮਾਨਾ ਵਿੱਚ ਭਗਤ ਸਾਹਿਬਾਨ ਜਾਂ ਜਿਹੜੇ ਜੋਗੀ, ਪੀਰ, ਫਕੀਰ ਜਾਂ ਹਿੰਦੂ ਧਰਮ ਦੇ ਵਿੱਚ ਜਿਹੜੇ ਸੀ, ਉਹ ਕੋਈ ਕਿਸੇ ਦੇਵਤੇ ਨੂੰ ਆਪਣਾ ਇਸ਼ਟ ਮੰਨਦਾ ਸੀ। ਕੋਈ ਸ਼ਿਵ ਜੀ ਦੀ ਜਿਵੇਂ ਚਾਲੀਸਾ ਕੱਟਦੇ ਨੇ ਲੋਕ, 40 ਦਿਨ ਹੱਠ ਕਰਦੇ ਨੇ ਲੋਕ, ਸ਼ਿਵ ਜੀ ਦਾ ਸਭ ਤੋਂ ਵੱਡੇ ਉਪਾਸ਼ਕ ਹੋਏ ਨੇ ਤੇ ਉਹਨਾਂ ਦਾ ਉਹ ਇਸ਼ਟ ਹੋ ਗਿਆ, ਸ਼ਿਵ ਜੀ ਹੋ ਗਿਆ, ਵਿਸ਼ਨੂੰ ਹੋ ਗਿਆ। ਠੀਕ ਹੈ ਜੀ। ਤੇ ਇਸ ਲਈ ਮੰਤਰ ਦੇ ਵਿੱਚ ਇੱਕ ਇਸ਼ਟ ਹੋਣਾ ਜ਼ਰੂਰੀ ਹੈ। ਤੇ ਸਾਡਾ ਇਸ਼ਟ ਕੌਣ ਹੈ? ਪ੍ਰਭੂ ਪਰਮਾਤਮਾ। ਠੀਕ ਹੈ ਜੀ। ਦੂਸਰਾ ਹੈ ਮੰਤਰ ਦੀ ਇਕੱਲੇ ਇਕੱਲੇ ਸ਼ਬਦ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ ਜੀ। ਭਾਵ ਜੋ ਵੀ ਤੁਸੀਂ ਮੰਤਰ ਦੁਹਰਾਉਂਦੇ ਹੋ ਨਾ, ਉਸ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ। ਕਿਉਂ? ਕਿਉਂਕਿ ਜਿਹੜੇ ਮੰਤਰ ਦੀਆਂ ਸ਼ਕਤੀਆਂ ਤੁਹਾਡੇ ਅੰਦਰ ਜਾਂ ਮੰਤਰ ਦੇ ਗੁਣ ਆ ਜਿਹੜਾ ਤੀਜਾ ਨਾ, ਉਹ ਤੁਹਾਡੇ ਅੰਦਰ ਪ੍ਰਗਟ ਹੋਣਗੇ। ਇਸ ਚੀਜ਼ ਨੂੰ ਬੜੇ ਧਿਆਨ ਨਾਲ ਸੋਚਿਓ, ਬੜੇ ਧਿਆਨ ਨਾਲ ਸਮਝਿਓ। ਮੂਲ ਕੀ ਆ? ਧੁਰਾ, ਪ੍ਰਭੂ ਪਰਮਾਤਮਾ। ਸਾਡੀ ਸ਼ੁਰੂਆਤ ਕਿੱਥੋਂ ਹੋਈ ਆ? ਪ੍ਰਭੂ ਪਰਮਾਤਮਾ ਤੋਂ। ਠੀਕ ਹੈ। ਮੰਤਰ ਕੀ ਆ? ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਆਪਾਂ ਸ਼ਬਦ ਗਾਉਂਦੇ ਆ, ਉਸ ਦੇ ਗੁਣਾਂ ਨੂੰ ਆਪਣੇ ਅੰਦਰ ਸਿੱਧ ਕਰ ਲੈਣਾ। ਇਸ਼ਟ ਹੋਣਾ ਜ਼ਰੂਰੀ ਹੈ। ਇਸ਼ਟ ਕੌਣ ਹੈ ਜੀ? ਰੱਬ ਹੈ ਸਾਡਾ। ਠੀਕ ਹੈ। ਮੰਤਰ ਦੀ ਸਮਝ ਹੋਣੀ, ਭਾਵ ਮੂਲ ਮੰਤਰ ਦੇ ਇਕੱਲੇ ਇਕੱਲੇ ਸ਼ਬਦ ਨੂੰ, ਜਿਹਨੂੰ ਮੂਲ ਮੰਤਰ ਕਹਿੰਦੇ ਆ, ਇਕੱਲੇ ਇਕੱਲੇ ਸ਼ਬਦ ਦੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਜੇ ਇਸ ਸ਼ਬਦ ਦੀ ਅਸੀਂ ਗਹਿਰਾਈ 'ਚ ਨਹੀਂ ਨਾ ਜਾਂਦੇ, ਜੇ ਸਾਨੂੰ ਸਮਝਦੇ ਨਹੀਂ ਅਸੀਂ, ਤੇ ਜਦੋਂ ਅਸੀਂ ਪੜ੍ਹਨਾ ਸ਼ਬਦ ਨੂੰ ਨਾਲ ਦੀ ਨਾਲ ਤੁਹਾਡੇ ਅਰਥ ਚੱਲਣੇ ਚਾਹੀਦੇ। ਪਿਆਰ ਨਾਲ ਪੜ੍ਹਨਾ ਜੀ, ਕਾਹਲੀ ਨਹੀਂ ਕਰਨੀ, ਕਿਉਂਕਿ ਇੱਥੇ ਇਹ ਨਹੀਂ ਸੋਚਿਆ ਜਾਣਾ ਕਿੰਨੀ ਵਾਰ ਪੜ੍ਹੇ ਆ, ਇੱਥੇ ਇਹ ਸੋਚਿਆ ਜਾਣਾ ਕਿੰਨੀ ਗਹਿਰਾਈ ਦੇ ਨਾਲ ਪੜ੍ਹਿਆ। ਇੱਥੇ ਰੂਹਾਨੀਅਤ ਵਿੱਚ ਜਿਹੜੀ ਰੂਹਾਨੀਅਤ ਦੀ ਗੱਲ ਹੈ ਨਾ, ਪਰਮਾਤਮਾ ਦੇ ਨਾਲ ਜੁੜਨਾ, ਉੱਥੇ ਕਿੰਨੀ ਗਹਿਰਾਈ ਦੇ ਨਾਲ ਤੂੰ ਪੜ੍ਹਦਾ ਨਾ, ਉਹ ਮਾਪਿਆ ਜਾਣਾ। ਠੀਕ ਹੈ।
ਇੱਕ ਗੱਲ ਮੈਂ ਇੱਥੇ ਹੋਰ ਦੱਸ ਦੇਵਾਂ ਕਿ ਜਿੰਨੇ ਤੁਸੀਂ ਅੰਦਰੋਂ ਟੁੱਟੇ ਹੋਵੋਗੇ ਨਾ, ਜਦੋਂ ਤੁਸੀਂ ਦੁਖੀ ਹਿਰਦੇ ਵਾਲੇ ਹੁੰਦੇ ਹੋ, ਜਦੋਂ ਤੁਹਾਡੇ ਨਾਲ ਕੋਈ ਗਲਤ ਕਰਦਾ ਹੈ, ਤੁਹਾਡਾ ਦਿਲ ਤੋੜ ਦਿੰਦਾ ਕੋਈ, ਤੁਹਾਨੂੰ ਕੁਛ ਗਲਤ ਸ਼ਬਦ ਬੋਲ ਦਿੰਦਾ, ਜਿੰਨੇ ਤੁਸੀਂ ਵੱਧ ਟੁੱਟੇ ਹੁੰਦੇ ਹੋ ਨਾ, ਜਦੋਂ ਉਦੋਂ ਦਿਲੋਂ ਅਰਦਾਸ ਨਿਕਲਦੀ, ਕਿਉਂ ਆਪਾਂ ਕਹਿੰਦੇ ਹਾਂ ਦਿਲੋਂ ਅਰਦਾਸ ਨਿਕਲਦੀ ਹੈ ਨਾ, ਕਿਉਂਕਿ ਉਦੋਂ ਇਮੋਸ਼ਨਲ ਹੋ ਕੇ ਆਪਾਂ ਗੱਲ ਕਰਦੇ ਹਾਂ, ਉਦੋਂ ਭਾਵਨਾਵਾਂ 'ਚ ਗੱਲ ਕਰਦੇ ਹਾਂ, ਉਦੋਂ ਪਰਮਾਤਮਾ ਦੇ ਨਾਲ ਸਿੱਧੀ ਗੱਲ ਹੁੰਦੀ ਹੈ। ਗੱਲ ਤਾਂ ਵੈਸੇ ਹਰ ਵਕਤ ਹੁੰਦੀ ਹੈ, ਪਰ ਅਸੀਂ ਉੱਤੋਂ ਉੱਪਰੋਂ ਗੱਲ ਕਰਦੇ ਹਾਂ, ਕਦੇ ਅੰਦਰ ਮਨ ਦੇ ਅੰਦਰ ਨਹੀਂ ਗਏ, ਗਹਿਰਾਈ 'ਚ ਨਹੀਂ ਗਏ, ਗੱਲ ਨਹੀਂ ਕੀਤੀ। ਜਦੋਂ ਅਸੀਂ ਗਹਿਰਾਈ 'ਚ ਜਾ ਕੇ ਉਸ ਦੇ ਨਾਲ ਗੱਲ ਕਰਦੇ ਹਾਂ, ਸਾਡੇ ਅੰਦਰ ਹੀ ਹੈ, ਸਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਹੋਰ ਦੁਨੀਆ ਨੇ ਜਿਹੜਾ ਉੱਪਰ ਲੱਦ ਲਿਆ ਹੈ। ਤੇ ਜਦੋਂ ਅਸੀਂ ਗਹਿਰਾਈ 'ਚ ਜਾਵਾਂਗੇ, ਉਸ ਜਿਹੜੀ ਸਾਡੇ ਅੰਦਰ ਸ਼ਕਤੀ ਹੈ, ਸ਼ਕਤੀ ਕਿਹੜੀ ਹੈ? ਪ੍ਰਭੂ ਪਰਮਾਤਮਾ ਦੀ ਹੈ, ਉਸ ਦੇ ਨਾਲ ਟੱਚ ਹੋ ਕੇ ਉਸ ਨਾਲ ਗੱਲਾਂ ਕਰਾਂਗੇ ਤਾਂ ਸਾਡੀ ਅਰਦਾਸ ਬੇਨਤੀ ਬੜੀ ਜਲਦੀ ਸੁਣੀ ਜਾਂਦੀ ਹੈ, ਠੀਕ ਹੈ ਜੀ। ਮੂਲ ਮੰਤਰ ਅੱਗੇ ਜੋ ਮੈਂ ਦੱਸਣ ਜਾ ਰਿਹਾ, ਮੈਨੂੰ ਮਾਫ ਕਰਨਾ ਜੀ, Gurbani ਦੇ ਵਿੱਚ ਮੂਲ ਮੰਤਰ ਨਾਮ ਦੀ ਕੋਈ ਵੀ ਬਾਣੀ ਨਹੀਂ ਹੈ, ਠੀਕ ਹੈ। ਦੂਸਰੀ ਗੱਲ ਹੈ, ਜਿਹੜਾ ਮੂਲ ਮੰਤਰ ਇਸ ਨੂੰ ਤਾਂ ਕਹਿੰਦੇ ਆ, ਦੂਸਰੀ ਗੱਲ ਮੂਲ ਮੰਤਰ ਹੈ ਜਿਹੜਾ ਇਹ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦੇ ਤੱਕ ਹੈ ਜੀ, ਜਾਂ ਗੁਰਪ੍ਰਸਾਦ ਤੱਕ ਹੈ। ਮਾਫ ਕਰਨਾ ਜੀ, ਸ਼ਾਇਦ ਤੁਸੀਂ ਗੁੱਸਾ ਕਰ ਜਾਓ ਕਿ ਗੁਰਪ੍ਰਸਾਦੇ ਕਿਉਂ ਕਿਹਾ। ਦੱਦੇ ਨੂੰ ਸਿਹਾਰੀ ਹੈ ਜੀ ਪ੍ਰਸਾਦ, ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਨਾ, ਪੱਪੇ ਪੈਰ 'ਚ ਰਾਰਾ, ਸੱਸੇ ਨੂੰ ਕੰਨਾ, ਦੱਦੇ ਨੂੰ ਸਿਹਾਰੀ ਹੈ, ਠੀਕ ਹੈ। ਤੇ ਉਸ ਦੇ ਅਰਥ ਮੈਂ ਬਾਅਦ ਵਿੱਚ ਸਮਝਾਵਾਂਗਾ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ ਜੀ, ਠੀਕ ਹੈ। ਤੇ ਇਹ ਸਿਰਫ ਸਮਝਾਉਣ ਦੀ ਖਾਤਰ ਹੈ ਮੂਲ ਮੰਤਰ, ਇਹ 'ਚ ਮੈਂ ਕੋਈ ਦਾਅਵਾ ਨਹੀਂ ਕਰਦਾ, ਮੈਂ ਲੜਦਾ ਨਹੀਂ, ਪਰ ਮੂਲ ਮੰਤਰ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਹੈ ਜੀ। ਤੁਹਾਡਾ ਮਨ ਕਰਦਾ, ਜੇ ਤੁਹਾਡਾ ਮਨ ਜੁੜਿਆ ਹੋਇਆ, ਤੁਸੀਂ Nanak ਹੋਸੀ ਭੀ ਤੱਕ ਕਹਿ ਲਓ, ਗਾ ਲਓ ਬਾਣੀ ਨੂੰ, ਸਭ ਇੱਕੋ ਹੀ ਹੈ ਜੀ। ਤੁਸੀਂ ਇੱਕ waheguru ਨੂੰ ਗਾ ਲਓ, ਗੱਲ ਇੱਕੋ ਹੀ ਹੈ, ਪਰ ਤੁਹਾਡਾ ਮਨ ਜਿਹੜਾ ਨਾ ਉਸ ਦੇ ਵਿੱਚ ਹੋਣਾ ਚਾਹੀਦਾ, ਠੀਕ ਹੈ। ਪਰ ਵੈਸੇ ਜਿਹਨੂੰ ਮੂਲ ਮੰਤਰ ਕਿਹਾ ਜਾਂਦਾ, ਉਹ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਹੈ ਜੀ। ਤੇ ਇਸ ਦੀਆਂ ਪਿਕਚਰਾਂ ਕਿਤਾਬ ਦੇ ਵਿੱਚ ਇਹਨਾਂ ਅਗਲੇ ਪੇਜਾਂ 'ਚ ਆਉਣਗੀਆਂ ਤੇ ਕੋਰਸ ਵਿੱਚ ਵੀ ਦੱਸਿਆ ਗਿਆ ਹੈ। Guru Granth ਸਾਹਿਬ ਵਿੱਚ ਮੂਲ ਮੰਤਰ ਕਈ ਵਾਰ ਆਇਆ, ਜਿਹਨੂੰ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਕਹਿੰਦੇ। ਜਦੋਂ ਨਵਾਂ ਰਾਗ ਸ਼ੁਰੂ ਹੁੰਦਾ ਹੈ ਜਾਂ ਕਈ ਵਾਰ ਸ਼ਾਇਦ ਉਦੋਂ ਇਹ ਪੂਰਾ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਆਉਂਦਾ। ਕਈ ਥਾਵਾਂ 'ਤੇ ਇੱਕ ਓੰਕਾਰ ਗੁਰਪ੍ਰਸਾਦੇ ਵੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ ਵੀ ਆ ਜਾਂਦਾ ਜੀ। ਤੇ ਇਸ ਲਈ ਜਿਹੜਾ ਤੇ ਦੂਸਰੀ ਗੱਲ ਹੈ ਕਿ ਜਦੋਂ ਅਸੀਂ ਪੁਰਾਣੀਆਂ Guru Granth Sahib Ji ਦੀ ਬੀੜਾਂ ਦੇਖਦੇ ਹਾਂ ਜੀ, ਉੱਥੇ ਇੱਕ ਓੰਕਾਰ ਤੋਂ ਲੈ ਕੇ ਜਿਹੜਾ ਗੁਰਪ੍ਰਸਾਦ ਤੱਕ ਆ, ਉਹ ਕਈ ਵਾਰ ਪਹਿਲਾਂ ਤਤਕਰੇ ਤੋਂ ਵੀ ਪਹਿਲਾਂ ਆਇਆ ਜਾਂਦਾ। ਤਤਕਰਾ ਜਿਹੜਾ ਜਿਹਨੂੰ ਟੇਬਲ ਆਫ ਕੰਟੈਂਟ ਕਹਿੰਦੇ ਆ, ਭਾਵ ਕਿ ਪਹਿਲੇ ਅੰਗ ਤੇ ਆਹ ਬਾਣੀ ਆ, ਦੂਸਰੇ ਅੰਗ ਤੇ ਆਹ ਬਾਣੀ ਆ, ਜਾਂ 15ਵੇਂ ਅੰਗ ਤੇ ਜੇ ਆਪਾਂ ਕਹਿ ਦਈਏ ਸੋਦਰ ਦੀ ਬਾਣੀ ਸ਼ੁਰੂ ਹੁੰਦੀ ਆ, ਜਾਂ ਆਹ ਰਾਗ ਇੰਨੇ ਅੰਗ ਤੋਂ ਸ਼ੁਰੂ ਹੁੰਦਾ, ਜਿਹੜਾ ਉਹ ਤਤਕਰਾ ਹੁੰਦਾ ਨਾ ਵੀ ਕਿਹੜੇ ਅੰਗ ਤੇ ਕਿਹੜੀ ਬਾਣੀ ਸ਼ੁਰੂ ਹੁੰਦੀ ਹੈ ਜਾਂ ਕੀ ਹੁੰਦਾ, ਉਸ ਟੇਬਲ ਆਫ ਕੰਟੈਂਟ ਨੂੰ ਉਸਨੂੰ ਤਤਕਰਾ ਕਹਿ ਦਿੰਦੇ ਆ, ਠੀਕ ਹੈ। ਜਿਹੜਾ ਪੁਰਾਤਨ ਬੀੜਾਂ 'ਚ ਦੇਖਾਂਗੇ ਤਾਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦੇ ਤੱਕ ਜਿਹੜਾ ਉਹ ਟੇਬਲ ਆਫ ਕੰਟੈਂਟ ਤੋਂ ਵੀ ਪਹਿਲਾਂ ਆਇਆ। ਇਸ ਤੋਂ ਇਹ ਪਤਾ ਲੱਗਦਾ ਕਿ ਇੱਕ ਓੰਕਾਰ ਤੋਂ ਗੁਰਪ੍ਰਸਾਦੇ ਤੱਕ ਜਿਹੜਾ ਉਹ ਜਾਂ ਮੂਲ ਮੰਤਰ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਉਹ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦੇ ਤੱਕ ਹੈ ਜੀ, ਠੀਕ ਹੈ। ਫਿਰ ਮੈਂ ਮਾਫੀ ਮੰਗ ਲਾਂ, ਮੈਂ ਕਿਸੇ ਨੂੰ ਬਾਣੀ ਨੂੰ ਘੱਟ ਵੱਧ ਨਹੀਂ ਕਰਨਾ ਚਾਹੁੰਦਾ, ਸਿਰਫ ਤੁਹਾਡੇ ਅੱਗੇ ਸੱਚਾਈ ਲੈ ਕੇ ਆਉਣਾ ਚਾਹੁੰਦਾ। ਦੂਸਰੀ ਗੱਲ, ਜਿੰਨਾ ਤੁਹਾਡਾ ਮਨ ਹੈ ਜੀ ਉਨੀ ਬਾਣੀ ਪੜ੍ਹੋ। ਤੁਸੀਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦੇ ਤੱਕ ਪੜ੍ਹ ਲਓ, ਇੱਕ ਓੰਕਾਰ ਤੋਂ ਲੈ ਕੇ Nanak ਹੋਸੀ ਭੀ ਸੱਚ ਤੱਕ ਪੜ੍ਹ ਲਓ, ਪਹਿਲੇ ਅੰਗ ਤੋਂ ਲੈ ਕੇ 1430 ਅੰਗ ਤੱਕ ਪੜ੍ਹ ਲਓ, ਸਾਰੀ ਦੀ ਸਾਰੀ ਪੜ੍ਹੋ ਜੀ, ਠੀਕ ਹੈ। ਇਹਦੇ ਵਿੱਚ ਫਿਰ ਮਾਫੀ ਮੰਗ ਲਾਂ, ਕੋਈ ਕਿਸੇ ਨਾਲ ਲੜਨ ਝਗੜਨ ਵਾਲੀ ਗੱਲ ਨਹੀਂ ਹੈ ਜੀ, ਇੱਕ ਸਿਰਫ ਗਿਆਨ ਦੇ ਰੂਪ ਦੱਸ ਰਿਹਾ ਜੀ। ਕਿਉਂਕਿ ਜੇਕਰ ਇੱਕ ਓੰਕਾਰ ਤੋਂ ਲੈ ਕੇ Nanak ਹੋਸੀ ਭੀ ਸੱਚ ਤੱਕ ਮੂਲ ਮੰਤਰ ਹੁੰਦਾ, ਇਹ Gurbani ਵਿੱਚ ਕਦੇ ਦੁਬਾਰੇ ਨਹੀਂ ਆਇਆ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦੇ ਤੱਕ ਆਇਆ ਜੀ, ਇੱਕ ਓੰਕਾਰ ਤੋਂ ਲੈ ਕੇ Nanak ਹੋਸੀ ਭੀ ਸੱਚ ਤੱਕ ਕਦੇ ਨਹੀਂ ਆਇਆ। ਦੂਸਰੀ ਗੱਲ, ਜੇਕਰ Nanak ਹੋਸੀ ਭੀ ਸੱਚ ਤੱਕ ਕਹਿੰਦੇ ਆ ਤਾਂ ਫਿਰ ਜਪ ਬਾਣੀ ਕਿੱਦਾਂ ਹੋਈ, ਤੇ ਜਿਹਨੂੰ ਆਪਾਂ ਪਿਆਰ ਨਾਲ ਜਪੁ ਜੀ ਸਾਹਿਬ ਕਹਿੰਦੇ ਹਾਂ। ਜਪ ਜਿਹੜਾ ਸ਼ਬਦ ਹੈ ਉਹ ਗੁਰਪ੍ਰਸਾਦੇ ਤੋਂ ਬਾਅਦ ਆਉਂਦਾ, ਠੀਕ ਹੈ ਜੀ। ਤੇ ਜਿਹੜਾ ਉਹ ਜਪ ਹੈ ਉਹ ਬਾਣੀ ਦਾ ਨਾਮ ਹੈ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਦੇਵਾਂ, ਸੁਖਮਨੀ ਸਾਹਿਬ, ਜਿਹੜਾ ਸੁਖਮਨੀ ਮਤਲਬ, ਠੀਕ ਹੈ ਜੀ। ਤੇ ਤੀਸਰੀ ਗੱਲ, ਜਿਹੜੀ ਆਪਾਂ ਰਹਿਰਾਸ ਸਾਹਿਬ ਦੀ ਬਾਣੀ ਕਹਿੰਦੇ ਹਾਂ, Gurbani ਵਿੱਚ ਕੋਈ ਰਹਿਰਾਸ ਸਾਹਿਬ ਦੀ ਬਾਣੀ ਨਹੀਂ ਹੈ। ਹਾਂ, 15ਵੇਂ ਅੰਗ ਵਿੱਚ Guru Granth ਸਾਹਿਬ ਦੇ ਵਿੱਚ ਸ਼ਾਇਦ 16ਵੇਂ ਅੰਗ ਤੇ ਸੋਦਰ ਦੀ ਬਾਣੀ ਸ਼ੁਰੂ ਹੁੰਦੀ ਹੈ, ਜਿਹਨੂੰ ਆਪਾਂ ਸੋਦਰ ਦੀ ਬਾਣੀ ਕਹਿੰਦੇ ਹਾਂ, ਸ਼ਾਇਦ ਇਹ ਚਾਰ ਪੌੜੀਆਂ ਨੇ। ਉਦੋਂ ਬਾਅਦ ਹੋਰ ਸ਼ਲੋਕ ਨੌਵੇਂ ਪਾਤਸ਼ਾਹ ਜੀ ਦੇ ਲਿਆ ਕੇ ਜਿਹੜੇ ਜਿੱਥੇ ਆ ਕੇ ਆਪਾਂ ਕਹਿੰਦੇ ਕਿ ਰਹਿਰਾਸ ਸਾਹਿਬ ਮੁੱਕ ਗਈ, ਉਹ 1428ਵੇਂ ਅੰਗ ਤੇ ਜਿਹੜਾ ਆਖਰਲਾ ਸ਼ਲੋਕ ਆਉਂਦਾ ਨੌਵੇਂ ਪਾਤਸ਼ਾਹ ਜੀ ਦਾ, ਉਹ ਐਡ ਕੀਤਾ ਹੋਇਆ, ਠੀਕ ਹੈ। ਤੇ ਹੋਰ ਵੀ ਕਈ ਸ਼ਲੋਕ ਵਿੱਚ ਐਡ ਕੀਤੇ ਨੇ। ਇਸ ਲਈ ਜੇ ਮੈਂ ਤੁਹਾਨੂੰ ਕਹਿ ਦਾਂ ਕਿ ਰਹਿਰਾਸ ਸਾਹਿਬ ਦੀ ਬਾਣੀ ਕਿੱਥੇ ਹੈ, Guru Granth ਸਾਹਿਬ ਵਿੱਚ ਕੋਈ ਰਹਿਰਾਸ ਸਾਹਿਬ ਦੀ ਬਾਣੀ ਨਹੀਂ ਹੈ। ਇਹ ਚਾਰ ਪੌੜੀਆਂ 14ਵੇਂ ਅੰਗ ਤੋਂ 15ਵੇਂ ਅੰਗ ਤੋਂ ਲੈ ਕੇ ਜਿਹੜੀਆਂ ਚਾਰ ਪੌੜੀਆਂ ਜਾਂ ਸ਼ਬਦ ਜਾਂ ਸ਼ਲੋਕ ਕਹਿ ਲਓ, ਉਹ ਲੈ ਕੇ ਤੇ ਹੋਰ 4-5 ਸ਼ਲੋਕ ਜਿਹੜੇ ਆ ਜਪੁ ਜੀ ਸਾਹਿਬ, ਸੌਰੀ Guru Granth ਸਾਹਿਬ ਚੋਂ ਲੈ ਕੇ ਜਿਹੜੇ ਨੇ ਇਕੱਠੇ ਕਰਕੇ ਇੱਕ ਬਾਣੀ ਬਣਾ ਕੇ, ਠੀਕ ਹੈ, ਉਸਨੂੰ ਰਹਿਰਾਸ ਭਾਵ ਜ਼ਿੰਦਗੀ ਦੀ ਰਾਸ ਕਿਹਾ ਗਿਆ ਜੀ। ਪਰ ਅਸਲ ਵਿੱਚ ਇਹ ਬਾਣੀ ਦਾ ਨਾਮ ਸੋਦਰ ਦੀ ਬਾਣੀ ਹੈ ਜੀ, ਠੀਕ ਹੈ। ਫਿਰ ਵਾਪਸ ਆਈਏ, ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਠੀਕ ਹੈ ਜੀ। ਮੂਲ ਮੰਤਰ ਵੈਸੇ ਮੈਂ ਗਿਆਨੀ ਸੰਤ Singh ਮਸਕੀਨ ਜੀ ਨੂੰ ਸੁਣਿਆ, ਭਾਈ ਪਿੰਦਰਪਾਲ Singh ਜੀ ਨੂੰ ਤੇ ਹੋਰ ਵੀ ਬਥੇਰੇ ਕਥਾਵਾਚਕਾਂ ਨੂੰ ਸੁਣਿਆ, ਸਾਰਿਆਂ ਨੇ ਇਹੀ ਕਿਹਾ ਕਿ ਮੂਲ ਮੰਤਰ ਹੈ ਜਿਹੜਾ ਉਸਦੇ ਅਰਥ ਹੋ ਹੀ ਨਹੀਂ ਸਕਦੇ, ਕਿਉਂਕਿ ਇੱਕ ਓੰਕਾਰ ਤੇ ਸਤਨਾਮ ਜਿਹੜਾ ਨਾ ਇੰਨਾ ਕੁ ਵੱਡਾ ਹੈ ਕਿ ਕਈ ਕਈ ਮਹੀਨੇ ਕਈ ਕਈ ਸਾਲ ਉਸ ਦੀ ਕਥਾ ਉਹ ਕਰ ਸਕਦੇ ਨੇ। ਸੱਚ ਦੱਸੀਏ ਤਾਂ ਪੂਰੀ ਦੀ ਪੂਰੀ ਬਾਣੀ ਜਿਹੜੀ ਆ ਉਹ ਇੱਕ ਓੰਕਾਰ ਤੋਂ ਸਤਨਾਮ ਦੇ ਆਲੇ ਦੁਆਲੇ ਘੁੰਮਦੀ ਹੈ ਜੀ। ਕਿਉਂਕਿ ਇੱਕ ਓੰਕਾਰ ਕੀ ਹੈ? ਇੱਕ ਓੰਕਾਰ, ਠੀਕ ਹੈ।
ਕਿ ਪੂਰੀ ਦੀ ਪੂਰੀ ਦੁਨੀਆ ਜਿਹੜੀ ਹੈ ਉਹ ਪ੍ਰਭੂ ਪਰਮਾਤਮਾ ਤੋਂ ਬਣੀ ਹੈ। ਤੇ ਪ੍ਰਭੂ ਪਰਮਾਤਮਾ ਦਾ ਨਾਮ ਕੀ ਹੈ? ਸਤਨਾਮ। ਉਸਦੀ ਹੋਂਦ ਹੀ ਉਸਦਾ ਨਾਮ ਹੈ, ਉਸਦਾ ਕੋਈ ਨਾਮ ਨਹੀਂ ਹੈ। ਜਿਵੇਂ ਮੈਂ ਕਹਦਾ ਮੇਰਾ ਨਾਮ ਸਿਮਰਨ ਆ, ਕਿਸੇ ਦਾ ਨਾਮ ਆਪਾਂ ਕਹਿ ਦਈਏ ਰਾਜਵਿੰਦਰ ਹੈ, ਕਰਮਜੀਤ ਹੈ, ਬਲਜੀਤ ਹੈ, ਠੀਕ ਹੈ, ਸਰਬਣ ਹੈ, ਇਹ ਸਾਡੇ ਨਾਮ ਨੇ। ਪਰਮਾਤਮਾ ਨੂੰ ਹਰ ਕੋਈ ਆਪਣੇ ਆਪਣੇ ਨਾਮ ਨਾਲ ਬਿਠਾਉਂਦਾ। ਕੋਈ ਬੀਠਲਾ ਕਹਿੰਦਾ, ਕੋਈ ਬੇਪਰਵਾਹ ਕਹਿੰਦਾ, ਠੀਕ ਹੈ ਜੀ, ਕੋਈ ਸਾਹਿਬ ਕਹਿੰਦਾ, ਕੋਈ ਸਾਈਂ ਕਹਿੰਦਾ। ਉਸ ਨੂੰ ਮਾਲਕ ਕਹਿੰਦੇ ਹਾਂ ਅਸੀਂ, ਉਸ ਨੂੰ ਭਾਈ ਕਹਿੰਦੇ ਹਾਂ, ਯਾਰ ਕਹਿੰਦੇ ਹਾਂ, ਠੀਕ ਹੈ। ਇਸ ਲਈ ਰੱਬ ਦਾ ਕੋਈ ਨਾਮ ਨਹੀਂ ਹੈ, ਠੀਕ ਹੈ ਜੀ। ਤੇ ਫਿਰ ਗੱਲ ਆ ਗਈ ਮੂਲ ਮੰਤਰ ਇੱਕ ਓੰਕਾਰ ਸਤਨਾਮ। ਇਸ ਦੇ ਆਲੇ ਦੁਆਲੇ ਜੇਕਰ ਗੁਰਬਾਣੀ ਨੂੰ ਦੇਖਿਆ ਜਾਵੇ, ਫਿਰ ਮੈਨੂੰ ਮਾਫ ਕਰ ਦਿਓ ਜੀ, ਮੈਂ ਇਹ ਨਹੀਂ ਕਹਿੰਦਾ ਕਿ ਇੰਨਾ ਹੀ ਹੈ। ਉਸ ਤੋਂ ਬਾਅਦ ਬਾਣੀ ਵਿੱਚ ਐਗਜ਼ੈਂਪਲ ਆ ਜਾਂਦੀਆਂ, ਗੱਲਾਂ ਹੁੰਦੀਆਂ ਵੀ ਮੇਰੇ ਮਾਲਕਾ ਇੱਦਾਂ ਇੱਦਾਂ, ਜਾਂ ਜਿਹੜੇ Guru Nanak ਦੇਵ ਜੀ ਸਾਹਿਬ ਜੀ ਦੀਆਂ ਗੱਲਾਂ ਹੋਈਆਂ ਸਿੱਧਾਂ ਦੇ ਨਾਲ, ਯੋਗੀਆਂ ਦੇ ਨਾਲ, ਉਹ ਵੀ ਵਿੱਚ ਆ ਜਾਂਦੀਆਂ, ਠੀਕ ਹੈ ਜੀ। ਪਰ ਇੱਕ ਓੰਕਾਰ ਇੰਨਾ ਵੱਡਾ ਹੈ ਕਿ ਪੂਰੇ ਪੂਰੇ ਦਾ Guru Granth ਸਾਹਿਬ ਛੱਡੋ ਕਿ ਹੋਰ ਵੀ ਜਿੰਨੇ ਧਰਮ ਨੇ ਉਹ ਇੱਕ ਓੰਕਾਰ ਦੇ ਵਿੱਚ ਆ ਜਾਂਦੇ ਨੇ। ਇੱਕ ਓੰਕਾਰ ਦੀ ਜਿਹੜੀ ਆ ਅਸੀਂ ਵਿਆਖਿਆ ਸੰਪੂਰਨ ਨਹੀਂ ਕਰ ਸਕਦੇ। ਹਾਂ, ਹੁਣ ਜੇ ਮੂਲ ਮੰਤਰ ਦੀ ਗੱਲ ਕਰੀਏ, ਮੈਨੂੰ ਲੱਗਦਾ ਹੈ ਇਹ ਗੁਰਮੁਖ ਪਿਆਰਿਆਂ ਨੇ, ਜਪੀਆਂ ਤਪੀਆਂ ਨੇ, ਕਿਉਂਕਿ ਉਸ ਧੁਰੇ ਦੀ ਗੱਲ ਕਰਦਾ, ਉਸ ਪ੍ਰਭੂ ਪਰਮਾਤਮਾ ਦੀ ਗੱਲ ਕਰਦਾ, ਇਸ ਲਈ ਇਸ ਦਾ ਨਾਮ ਮੂਲ ਮੰਤਰ ਰੱਖ ਦਿੱਤਾ ਕਿ ਇਹ ਅਸਲ ਮੁੱਢ ਹੈ। ਤੇ ਯਾਦ ਰੱਖੋ ਕਿ ਇੱਕ ਬੜਾ ਸ਼ਕਤੀਸ਼ਾਲੀ ਮੰਤਰ ਹੈ, ਕਿਉਂਕਿ ਪਰਮਾਤਮਾ ਦੀ ਗੱਲ ਕਰਦਾ ਹੈ। ਤੇ ਜਦੋਂ ਅਸੀਂ ਪੜ੍ਹਾਂਗੇ ਤੇ ਪਰਮਾਤਮਾ ਦੇ ਗੁਣ ਸਾਡੇ ਵਿੱਚ ਆਵਾਂਗੇ, ਅਸੀਂ ਵੀ ਨਿਰਭਉ ਹੋ ਜਾਵਾਂਗੇ, ਅਸੀਂ ਵੀ ਨਿਰਵੈਰ ਹੋ ਜਾਵਾਂਗੇ, ਅਸੀਂ ਵੀ ਅਕਾਲ ਮੂਰਤ ਹੋ ਜਾਵਾਂਗੇ, ਭਾਵ ਅਸੀਂ ਮਰਾਂਗੇ ਨਹੀਂ, ਸਾਡਾ ਸਰੀਰ ਮਰ ਜੂ। Guru Nanak ਦੇਵ ਜੀ ਅੱਜ ਵੀ ਜਿਉਂਦੇ ਨੇ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਮਹਾਰਾਜ ਅੱਜ ਵੀ ਜਿਉਂਦੇ ਨੇ, ਗੁਰੂ ਗੋਬਿੰਦ Singh ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ, ਭਗਤ ਕਬੀਰ ਜੀ, ਬਾਬਾ ਫਰੀਦ ਜੀ ਅੱਜ ਵੀ ਜਿਉਂਦੇ ਨੇ, ਠੀਕ ਹੈ ਜੀ। ਤੇ ਅਸੀਂ ਵੀ ਅਕਾਲ ਮੂਰਤ ਹੋ ਜਾਵਾਂਗੇ, ਅਸੀਂ ਅਜੂਨੀ ਹੋ ਜਾਵਾਂਗੇ, ਕੋਈ ਵੱਖ-ਵੱਖ ਅਜੂਨਾਂ 'ਚ ਨਹੀਂ ਆਵਾਂਗੇ, ਠੀਕ ਹੈ ਜੀ। ਸਵੈਭੰਗ ਸਾਡੇ ਵਿੱਚ ਪ੍ਰਭੂ ਪਰਮਾਤਮਾ ਦਾ ਪ੍ਰਕਾਸ਼ ਹੋ ਜਾਏਗਾ, ਠੀਕ ਹੈ। ਇਸ ਲਈ ਮੂਲ ਮੰਤਰ ਬੜਾ ਸ਼ਕਤੀਸ਼ਾਲੀ ਵਾਲਾ ਮੰਤਰ ਹੈ, ਪ੍ਰਭੂ ਪਰਮਾਤਮਾ ਦਾ ਮੰਤਰ ਹੈ ਜੀ। ਮੂਲ ਮੰਤਰ ਦੇ ਵੀ ਦੋ ਅਰਥ, ਦੋ ਤਰ੍ਹਾਂ ਅਰਥ ਕਰ ਸਕਦੇ ਨੇ। ਪਹਿਲਾਂ ਕਿਹਾ ਸੀ ਨਾ, ਇੱਕ ਅਰਥ ਹੋ ਗਏ, ਇੱਕ ਭਾਵ ਅਰਥ ਹੋ ਗਏ, ਕਿ ਇੱਕ ਤਾਂ ਇਹ ਜੀ ਰੂਹਾਨੀਅਤ ਹੈ, ਰੂਹਾਨੀਅਤ ਵਾਲਾ ਕਿ ਪਰਮਾਤਮਾ ਦੇ ਨਾਲ ਜੁੜਨਾ ਹੈ, ਉਸ ਦੇ ਨਾਲ ਬੇਨਤੀ ਕਰਨੀ ਹੈ। ਤੇ ਦੂਸਰਾ ਹੈ ਕਿ ਆਤਮ ਬਲ ਵਾਲਾ, ਕਿ ਮੈਂ ਆਪਣੇ ਅੰਦਰ ਆਤਮ ਵਿਸ਼ਵਾਸ ਜਗਾਉਣਾ, ਕਿ ਮੈਨੂੰ ਪਾਵਰ ਮਿਲ ਜਾਵੇ, ਠੀਕ ਹੈ ਜੀ। ਦੋ ਢੰਗ ਨਾਲ ਤੁਸੀਂ ਸਮਝ ਸਕਦੇ ਹੋ ਇਸ ਨੂੰ। ਤੇ ਇਹ ਹੈ ਜੀ ਜਿਹੜਾ ਮੂਲ ਮੰਤਰ ਕੀ ਹੈ, ਠੀਕ ਹੈ, ਮੂਲ ਮੰਤਰ ਕਿੱਥੋਂ ਤੱਕ ਹੈ, ਇਹ ਜਿਹੜਾ 7ਵੇਂ ਤੇ 8ਵੇਂ ਪੇਜ ਦੇ ਉੱਪਰ ਇਸ ਉੱਪਰ ਦੱਸਿਆ ਹੋਇਆ ਜੀ। ਤੇ ਆਓ ਹੁਣ ਆਪਾਂ ਅੱਗੇ ਸਮਝਦੇ ਹਾਂ ਇੱਕ ਓੰਕਾਰ ਕੀ ਹੈ ਜੀ, ਠੀਕ ਹੈ ਜੀ। Waheguru Ji Ka Khalsa, Waheguru Ji Ki Fateh ਜੀ।